ਚਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਮੁੱਲਾਪੁਰ ਖੜਿਆਂਗੇ ਮੰਡੀ ਦੇ ਵਿੱਚ। ਤੁਸੀਂ ਹੋਮ ਟੂਰ ਦੇਖੇ ਹੋਣੇ, ਬਾਹਰ ਦੇ ਲੇਹ ਲਦਾਖ ਦੇ ਟੂਰ ਦੇਖੇ ਹੋਣੇ। ਅੱਜ ਆਪਾਂ ਤੁਹਾਨੂੰ ਟੂਰ ਕੱਢ ਕੇ ਦਿਖਾਉਣਗੇ ਬੱਕਰੀਆਂ ਦੀ ਮੰਡੀ ਮੁੱਲਾਪੁਰ ਦਾ। ਰਿਆਸਤ ਖਾਨ ਮੌਜੂਦ ਹੈਗਾ, ਮੰਡੀ ਦਾ ਓਨਰ ਵੀ ਅੱਜ ਦੇ ਸਮੇਂ। ਬਾਈ, ਆਪਾਂ ਗੇੜਾ ਕੱਢ ਕੇ ਦਿਖਾ, ਕੀ ਦਿਖਾਉਣਾ ਸਾਨੂੰ ਮੰਡੀ ਟੂਰ ਦੇ ਵਿੱਚ?
ਮੰਡੀ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ।
ਚਲੋ ਮੰਡੀ ਟੂਰ ਦੇ ਵਿੱਚ। ਹਾਂ,
ਦੇਖੋ, ਖਚਾ ਖਚ ਮੰਡੀ ਫੁੱਲ ਭਰੀ ਹੋਈ ਆ।
ਫੁੱਲ ਭਰੀ ਹੋਈ ਅੱਜ।
ਮੁੱਲਾਪੁਰ ਮੰਡੀ ਦੀ ਟੌਪ ਬੀਟਲ ਦੇ ਵਿੱਚ ਇੱਕ ਨਾਮੀ ਮੰਡੀ ਆ ਇੰਡੀਆ ਦੇ ਵਿੱਚ, ਸਭ ਮਸ਼ਹੂਰ ਹੋ ਗਈ ਆ ਪੂਰੀ ਇੰਡੀਆ ਦੇ ਵਿੱਚ।
ਹੂੰ ਹਾਂ ਠੀਕ। ਹੂੰ
ਸਭ ਤੋਂ ਵੱਡੀ ਇਹਦੇ ਵਿੱਚ ਮੈਂ ਤੁਹਾਨੂੰ ਆ ਅੱਗੇ ਜਾ ਕੇ ਤੁਹਾਨੂੰ ਬੱਕਰੇ ਵੀ ਦਿਖਾਊਂਗਾ, ਜਿਹੜੇ ਛਿਆਲੀ ਛਿਆਲੀ ਇੰਚ ਹੈਡ ਦੇ ਬੱਕਰੇ ਜਿਹੜੇ ਇਸ ਟਾਈਮ ਪੂਨੇ ਜਾ ਰਹੇ ਆ।
ਹੂੰ ਠੀਕ ਹੈ, ਠੀਕ ਹੈ,
ਅੱਜ ਗੱਡੀ ਲੋਡ ਹੋਣੀ, ਉਹ ਵੀ ਦਿਖਾਉਣਾ ਤੁਹਾਨੂੰ, ਉੱਚੇ ਮੱਤੇ ਸਾਰੇ ਪਾਕਿਸਤਾਨੀ ਬੱਕਰੇ ਜਿਹਨੂੰ ਕਹਿੰਦੇ ਆ।
ਹਾਂ ਠੀਕ ਹੈ।
ਪਰ ਮਾਸ਼ਾਅੱਲਾ ਦੇਖੋ, ਛੋਟਾ ਨਗ ਵੀ ਬਹੁਤ ਮਿਲਦੇ ਆ ਇਹਦੇ ਵਿੱਚ।
ਆਹ ਦੇਖੋ, ਜਿਵੇਂ ਛੋਟੇ ਨਾ ਖੜੇ ਨੇ, ਘੱਟੋ ਘੱਟ ਵੀਹ ਵੀਹ ਪੱਚੀ ਪੱਚੀ ਨਾ ਖੜੇ ਨੇ ਇੱਕ ਜਗ੍ਹਾ ਤੇ।
ਜਿਵੇਂ ਬੰਦੇ ਨੇ ਛੋਟਾ ਕੰਮ ਤੋਰਨਾ ਹੋਵੇ, ਜਿਵੇਂ
ਮੰਡੀ ਟੂਰ ਇਹੀ ਕੱਢਣ ਦਾ ਮਤਲਬ ਆ ਵੀ ਮੰਡੀ ਦੇ ਵਿੱਚ ਆਹ ਦੇਖੋ ਛੋਟੇ ਬੱਚੇ ਜਿੰਨੇ ਛੋਟੇ ਚਾਹੀਦੇ ਨੇ ਉਹ ਮਿਲ ਜਾਣਗੇ।
ਜਿਵੇਂ ਪੰਜ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ, ਉਹਦੇ ਹਿਸਾਬ ਨਾਲ ਬੱਚੇ ਲੈ ਕੇ ਬੰਦਾ ਅਗਰ ਛੋਟੇ ਲੈਵਲ ਤੋਂ ਵੀ ਕੰਮ ਤੋਰਨਾ ਚਾਹੁੰਦਾ, ਇੱਥੇ ਆ ਕੇ ਤੋਰ ਸਕਦਾ।
ਹਾਂ ਠੀਕ ਹੈ।
ਆਪਣੇ ਕੋਲ ਮੰਡੀ ਦੇ ਵਿੱਚ ਇੱਕ ਚੀਜ਼ ਆ ਤਰਸੇਮ ਬਾਈ, ਮੈਂ ਦੱਸਦਾ ਫਿਰ ਤੁਹਾਡੇ ਚੈਨਲ ਦੇ ਜ਼ਰੀਏ।
ਹੂੰ ਮੰਡੀ ਦੇ ਟੂਰ ਦੇ ਟੂਰ ਦੇ ਵਿੱਚ ਆਹ ਵੀ ਦੇਖ ਲਓ ਭਾਈ, ਗਾਨੀਆਂ ਗੱਪੇ ਸਾਰਾ ਕੁਝ ਵਿਕਣ ਆਉਂਦਾਗਾ।
ਹਾਂਜੀ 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 ਦੇਖੋ ਜੀ ਨਾ, ਇਹਦੇ ਵਿੱਚ ਐਂ ਬੱਕਰੀਆਂ ਦਾ ਸ਼ਿਕਾਰ ਵਗੈਰਾ ਵੀ ਫਿਰ ਆਏ ਨਾ ਜੀ, ਬਹੁਤ ਯਾਨੀ ਘੱਟੋ ਘੱਟ ਚਾਰ ਪੰਜ ਸਟਾਲਾਂ ਇਹੋ ਜਿਹੀਆਂ ਜਿਹਦੇ ਵਿੱਚ ਝੋਲੇ ਹੋ ਗਏ।
ਹੂੰ ਹੂੰ
ਝੋਲੇ ਵੀ ਬਹੁਤ ਜ਼ਰੂਰੀ ਹੁੰਦੇ ਬੱਕਰੀਆਂ ਦੀ ਖਾਤਰ।
ਹੂੰ
ਉਹ ਕਿਉਂ? ਕਿਉਂਕਿ ਜਦੋਂ ਬੱਚਾ ਬੱਕਰੀ ਬੱਚਾ ਦੇ ਦਿੰਦੀ ਆ, ਅਗਰ ਆਪਾਂ ਝੋਲਾ ਨਹੀਂ, ਝੋਲਾ ਵਗੈਰਾ ਨਹੀਂ ਲਾਉਂਦੀ, ਜਿਵੇਂ ਆਪਾਂ ਝੋਲਾ ਵਗੈਰਾ ਨਹੀਂ ਲੱਗਦਾ, ਉਹਦੇ ਨਾਲ ਕੀ ਹੁੰਦਾ ਵੀ ਥਣ ਉੱਚਾ ਨੀਵਾਂ ਹੋ ਜਾਂਦਾ ਜੀ ਥਣ।
ਹਾਂ, ਆਹ ਹੋ ਗਏ ਪਾਲੀਆਂ ਦੀਆਂ ਪਤੀਲੀਆਂ। ਹੂੰ ਹਾਂ, ਸਹੀ ਗੱਲ ਆ।
ਹਾਂ
ਆਇਓ, ਇਹ ਇਹ ਹੈ ਮੰਡੀ ਦਾ ਟੂਰ। ਅੱਜ ਰਿਆਸਤ ਖਾਨ ਕਢਾ ਰਿਹਾ ਆਪਾਂ ਨੂੰ। ਨੀਰਾ ਚਾਰਾ ਮਿਲ ਜਾਂਦਾ ਹੈਗਾ, ਲੰਗਰ ਚਾਹ ਪਾਣੀ ਦਾ ਫੁੱਲ ਪ੍ਰਬੰਧ ਹੁੰਦਾ ਮੰਡੀ ਦੇ ਵਿੱਚ।
ਹਾਂ ਉਹ ਬਾਈ ਨੀਰੇ ਦੇ ਗੱਟੂ ਰੱਖਣੇ ਆ, ਕਿੱਧਰ ਚਲੇਗਾ? ਨੀਰੇ ਨੀਰੇ ਦੇ ਗੱਟੂ ਲੈ ਕੇ ਆਣੇ ਆ।
ਇੱਧਰ ਦੇਖੋ, ਹੁਣ ਥੋੜਾ ਜਿਹਾ ਲੇਟ ਹੋ ਗਏ ਇੱਥੇ ਨਾ, ਤਾਂ ਕਰਕੇ ਆਪਾਂ ਪ੍ਰੋਪਰ ਜੀ ਨਹੀਂ ਦਿਖਾ ਰਹੇਗੇ।
ਹਾਂਜੀ ਹਾਂਜੀ ਪੱਠਾ ਵੀ ਚੱਲਣਗੇ ਸਾਰੀਆਂ ਮਾਸ਼ਾਅੱਲਾ।
ਆਹ ਦੇਖੋ ਭੇਡੂ ਭੇਡਾਂ ਬਹੁਤ ਕੁਛ ਹੈਗਾ।
ਦੇਖਾਂ, ਮੇਨ ਚੀਜ਼ ਆ ਇਹਦੇ ਵਿੱਚ ਵਪਾਰੀ ਵੀ ਖੁਸ਼ ਹੁੰਦਾ, ਪਾਲੀ ਵੀ, ਕਿਉਂਕਿ ਮੰਡੀ ਦੇ ਵਿੱਚ ਖਾਸ ਕਰ ਜੋ ਆਊਟ ਆਫ ਸਟੇਟਾਂ ਵਾਲਿਆਂ ਨੂੰ ਅਪੀਲ ਆ ਕਿ ਮੰਡੀ ਦੇ ਵਿੱਚ ਮਾਲ ਤਾਂ ਬਹੁਤ ਆ ਰਿਹਾ ਵਾ, ਬਾਹਰਲੇ ਵਪਾਰੀਆਂ ਨੂੰ ਜ਼ਿਆਦਾ ਜ਼ਿਆਦਾ, ਕਿਉਂਕਿ ਇਹ ਚੀਜ਼ ਗੁਜ਼ਾਰਿਸ਼ ਆ ਵੀ ਜ਼ਿਆਦਾ ਜ਼ਿਆਦਾ ਇੱਥੇ ਲੈਣ ਮਾਲ ਪਹੁੰਚੋ, ਕਿਉਂਕਿ ਜੋ ਇਸ ਮੰਡੀ ਦੇ ਵਿੱਚ ਮਾਲ ਆ ਤੁਹਾਨੂੰ ਪੰਜਾਬ ਦੀ ਕਿਸੇ ਮੰਡੀ ਵਿੱਚ ਨਹੀਂ ਮਿਲਣਾ।
ਹਾਂ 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 ਹੂੰ ਹੂੰ ਜੀ।
ਟੌਪ ਬੀਟਲ ਦਾ ਮਾਲ ਜਿਹਨੂੰ ਕਹਿੰਦੇ ਆ, ਵੱਡੇ ਵੱਡੇ ਬੱਕਰੇ ਆ।
ਹੂੰ ਆ ਬੱਕਰਾ ਲਈ ਬਾਈ, ਨਹੀਂ ਖੋਲ ਕੇ ਮਾੜਾ ਜਿਹਾ।
ਜਿਵੇਂ ਮਾਸ਼ਾਅੱਲਾ ਦੇਖ ਇੱਧਰ ਆਹ ਦੇਖੋ ਬੱਕਰਾ ਤੁਹਾਨੂੰ ਦਿਖਾਉਣਾ ਮੈਂ, ਆ ਪੰਤਾਲੀ ਛਿਆਲੀ ਇੰਚ ਹੈਡ ਦਾ ਬੱਕਰਾ, ਘੱਟੋ ਘੱਟ ਇੱਕ ਕੁਆਂਟਲ ਬੋਡੀ weight ਤੋਂ ਵੱਧ ਬੱਕਰਾ ਹੋਊਗਾ, ਪੂਰਾ ਜ਼ੋਰ ਲੋਹਾ ਬੱਕਰਾ ਦੇਖੋ।
ਹਾਂ ਵੀ ਬੱਕਰਾ ਬਹੁਤ ਸੋਹਣਾ ਗਾ। ਆਹ ਦੇਖੋ ਬਾਈ, ਕਿਹੜੇ ਪਿੰਡੋਂ ਆਏ ਆ? ਬਿਲਾਸਪੁਰ ਜੀ, ਮੋਗੇ ਤੋਂ
ਦੇਖੋ ਹੁਣ ਇਹੋ ਜਿਹੇ ਬੱਕਰੇ ਵਪਾਰੀ ਲੱਭਦੇ ਫਿਰਦੇ ਰਹਿੰਦੇ ਆ।
ਆਏ। ਹੂੰ
ਮੁੱਲਾਪੁਰ ਮੰਡੀ ਦੇ ਵਿੱਚ ਇਹੋ ਜਿਹੇ ਬੱਕਰੇ ਵੀ ਆਉਂਦੇ ਆ।
ਹਾਈਟ ਹੋਊਗੀ ਬਿਆਲੀ ਤਰਤਾਲੀ ਇੰਚ ਘੱਟੋ ਘੱਟ।
ਹਾਂਜੀ ਹਾਂਜੀ ਹਾਂ, ਤਰ ਤਰਤਾਲੀ ਇੰਚ ਹੈਗੀ ਆ।
ਆਹ ਦੇਖੋ ਬੱਕਾ ਬੱਕਰਾ ਪੂਰਾ ਵਧੀਆ, ਹਾਂ ਪੂਰਾ ਵਧੀਆ ਬਣਦਾ ਤਣਦਾ ਗਾ।
ਹਾਂ,
ਆਹ ਦੇਖੋ ਬੱਕਰੀਆਂ ਪੱਠਾਂ।
ਭਾਅ ਨਾਲ ਬੱਕਰੀਆਂ ਸੋਲਾਂ ਸਤਾਰਾਂ, ਪੰਦਰਾਂ ਸੋਲਾਂ ਸਤਾਰਾਂ ਹਜ਼ਾਰ ਦੀ ਰੇਂਜ ਵਿੱਚ ਜਾਣਗੇ, ਜਿੰਨਾ ਸਸਤਾ ਵੀ ਮਿਲਦਾ ਔਰ ਕੁਆਲਿਟੀ ਵੀ ਮਿਲਦੀ ਹੈ ਮੇਨ ਚੀਜ਼ ਉੱਧਰ।
ਹੂੰ ਹੂੰ ਨਾਲ ਦੀ ਨਾਲ ਵੀਡੀਓ ਵਿੱਚ ਦੇਖੀ ਜਾਓ ਵੀ ਗੱਡੀਆਂ ਕਿੰਨੀਆਂ ਖੜੀਆਂ ਨੇ ਮੰਡੀ ਦੇ ਵਿੱਚ, ਠੀਕ ਹੈ ਨਾ।
ਹਾਂ, ਕਿਉਂ ਬਈ ਖੁਸ਼ ਹੋ?
ਖੌਸਾ ਦੇਖੋ, ਪਾਲੀਆਂ ਤੋਂ ਵੀ ਮਾੜਾ ਜਿਹਾ ਰਿਵਿਊ ਲਿਆ ਕਰੋ ਜੀ।
ਪੂਰੀ ਗਰਮੀ ਦੇ ਵਿੱਚ ਨਜ਼ਾਰੇ ਲੈ ਰਹੇ ਨੇ। ਆਹ ਦੇਖੋ, ਐ ਬੰਦੇ ਨੁੱਚੜਦੇ ਪਏ ਆਂਗੇ। ਮੈਂ ਤਾਂ ਚਲੋ ਨਹੀਂ ਦਿਖ ਰਿਹਾ ਵੀ ਹਾਂ ਗਰਮੀ ਜ਼ਿਆਦਾ ਹੈਗੀ, ਗਰਮੀ ਦੇ ਵਿੱਚ ਵੀ ਬੈਠੇ ਨੇਗੇ, ਚਲੋ ਨਜ਼ਾਰੇ ਲੈਂਦੇ ਨੇਗੇ।
ਹਾਂਜੀ,
ਏਸੀ ਨਾਲੇ ਏਸੀ ਥੱਲੇ ਪੈਣ ਨਾਲ ਇੱਕ ਅੱਧਾ ਗੇੜਾ ਮੰਡੀ ਦੇ ਵਿੱਚ ਵੀ ਕੱਢਿਆ ਕਰੀਏ, ਬਹੁਤ ਕੁਝ ਹੁੰਦਾਗਾ।
ਆਜੋ ਤਰਸੇਮ ਭਾਈ, ਤੁਹਾਨੂੰ ਦਿਖਾਉਣਾ ਬੱਕਰੇ।
ਗਰਮੀ ਵੀ ਕੱਢਣੀ ਚਾਹੀਦੀ ਸਰੀਰ ਦੀ।
ਆਜੋ ਜੀ, ਇੱਧਰ ਆਜੋ ਜੀ, ਤੁਹਾਨੂੰ ਇੱਧਰ ਆਜੋ ਭੈਣੀ ਵਾਲਿਆ।
ਆਇਓ ਆਇਓ ਬਈ ਇੱਧਰ
ਇੱਕ ਚੀਜ਼ ਤੁਹਾਨੂੰ ਮੇਨ ਚੀਜ਼ ਦਿਖਾਉਣਾ ਜਿਹੜਾ ਇੱਥੇ,
ਆਇਓ। ਇਹ ਅਸੀਂ ਪਹਿਲਾਂ ਵੀ ਦੇਖ ਕੇ, ਚਲੋ ਦੁਬਾਰੇ ਵੀ ਦਿਖਾ ਦਿੰਦੇਗੇ।
ਇੱਕ ਵਾਰੀ ਫੇਰ ਦਿਖਾ ਦਈਏ।
ਹਾਂ ਦਿਖਾ ਦਿਓ, ਕੋਈ ਚੱਕਰ ਨਹੀਂਗਾ।
ਹਾਂ, ਆਜੋ ਦਿਖਾਉਣਾ ਜੀ।
ਆਹ ਭੇਡੂ ਭੇਡਾਂ ਦੇਖੋ ਬਈ, ਭੇਡਾਂ ਬਹੁਤ ਖੜੀਆਂ ਨੇਗੀਆਂ। ਭੇਡਾਂ ਵੀ ਕਿੰਨੀਆਂ ਨੇ ਬਈ ਉਰੇ?
ਭੇਡਾਂ, ਹਾਂ ਭੇਡਾਂ ਵੀ ਵਿਕਦੀਆਂ, ਹਰ ਤਰ੍ਹਾਂ ਦੀ ਗਾਹਕੀ ਆ ਮੁੱਲਾਪੁਰ ਮੰਡੀ ਦੇ ਵਿੱਚ।
ਠੀਕ ਹੈ।
ਆਹ ਦੇਖੋ ਜੀ ਬੱਕਰੇ, ਇਹ ਜੀ ਇਹ ਜਾ ਰਿਹਾ ਪੂਨੇ ਜਾ ਰਿਹਾ।
ਇਹ ਕਿੱਥੇ ਕਹਿ ਰਹੇ ਹੋ ਤੁਸੀਂ ਭੇਜਣੇ ਨੇਗੇ? ਪੂਨੇ।
ਇਹ ਦੇਖੋ ਮਾਸ਼ਾਅੱਲਾ, ਦੇਖੋ ਉੱਚੇ ਮੱਥੇ 'ਚ ਬੱਕਰੇ।
ਠੀਕ ਹੈ।
ਦੇਖੋ ਭਾਈ, ਇਹ ਘੱਟੋ ਘੱਟ ਜਿਹਨੂੰ ਕਹਿੰਦੇ ਨਾ ਪਾਕਿਸਤਾਨੀ ਬੱਕਰੇ ਉੱਚੇ ਮੱਥੇ ਵਾਲੇ।
ਕਿੰਨੇ ਬੱਕਰੇ ਨੇ ਉੱਚੇ ਮੱਥੇ ਵਾਲੇ?
ਦੇਖੋ ਦੇਖ ਭੈਣੀ ਵਾਲਾ, ਇੱਧਰ ਮਾੜਾ ਜਿਹਾ ਆਈਫੋਨ 'ਚ ਮਾਰ ਕੇ ਦਿਖਾ, ਦੇਖ।
ਇਹ ਹੈ ਆਈਫੋਨ ਚ ਮਾਰ ਕੇ ਦਿਖਾ, ਮੱਥੇ 'ਚ ਨਾ ਆਈਫੋਨ ਮਾਰੀ, ਨਹੀਂ ਕੈਮਰੇ ਦਾ ਕੁਝ ਨਹੀਂ ਬਚਣਾ।
ਹਾਂ, ਇਹ ਹੁਣ ਆਹ ਦਿਖਾਉਣਾ ਤੁਹਾਨੂੰ ਬੱਕਰਾ। ਇਹ ਆਹ ਦੇਖੋ, ਆਹ ਦੇਖੋ ਜੀ, ਕਿੰਨੇ ਇੰਚ ਕੰਨ ਨੂੰ? ਘੱਟੋ ਘੱਟ ਤੇਈ ਇੰਚ ਕੰਨ ਹੋਊ ਬੱਕਰੇ ਦਾ, ਬਾਈ ਤੇਈ, ਬਾਈ ਤੇਈ ਇੰਚ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਬਣੇਗਾ ਪੂਰਾ ਚੌੜਾ ਕੰਨ।
ਬਾਈ ਤੇਈ ਹੋਊਗਾ। ਇਹ ਦੇਖੋ, ਤੇ ਉਧਰ ਲੱਗਾ ਸ਼ੇਰਾ ਬੱਕਰਾ।
ਆ ਗਿਆ ਸ਼ੇਰਾ, ਸ਼ੇਰਾ ਪਾਕਿਸਤਾਨੀ। ਆਹ ਦੇਖੋ ਜੀ, ਐ ਨਹੀਂ ਕਿ ਆਪਣੇ ਇੰਡੀਆ ਦੇ ਵਿੱਚ ਵੀ ਮਾਲ ਪਰੇ ਤੋਂ ਪਰੇ ਖੜਾ, ਇਹੋ ਜਿਹੀ ਗੱਲ ਨਹੀਂ ਹੈ।
ਹੂੰ ਪਰ ਇਹ ਸਾਂਭਿਆ ਹੋਇਆਗਾ।
ਉਹ ਨਾਮ ਬਜਾਦੇ ਆ ਪਾਕਿਸਤਾਨੀ। ਲਓ ਭੈਣੀ ਵਾਲਾ ਦਿਖਾ ਬਾਈ, ਦੇਖੋ ਉੱਚੇ ਮੱਥੇ 'ਚ ਬੱਕਰਾ, ਇਹ ਆਪਣੀ ਮੰਡੀ ਦੇ ਵਿੱਚੋਂ ਮਿਲੂਗਾ।
ਹੂੰ ਚਲੋ ਦੇਖੋ ਬੱਕਰੇ ਤੁਸੀਂ ਚਾਰ ਪੰਜ ਦੇਖ ਲਏ।
ਆਹ ਦੇਖੋ, ਆਹ ਦੇਖੋ, ਇਹਦਾ ਦੇਖੋ ਮੂੰਹ ਅਸਲ ਦੇਖੋ, ਇਹ ਜੇ ਦੇਖੋ ਇਹਦਾ ਦੇਖੋ,
ਇਹਦੀ ਹਾਈਟ ਘੱਟ ਹੈਗੀ ਪਰ ਉਹ ਬਹੁਤ ਆ ਕੰਨ ਇਹਦਾ, ਮੂੰਹ ਬਹੁਤ ਹੈਗਾ ਨਾ, ਸਿੰਘ ਦੀ ਸਿੰਘ ਮੂੰਹ ਬਹੁਤ ਹੈਗਾ ਇਹਦਾ।
ਇਹ ਉੱਚਾ ਮੱਥਾ, ਇਹਨੂੰ ਕਹਿੰਦੇ ਉੱਚਾ ਮੱਥਾ। ਹਾਂ, ਯਾਨੀ ਕਿ ਸਾਰੀ ਮੰਡੀ ਹੁਣ ਤਰਸੇਮ ਭਾਈ ਦੇਖੋ ਸ਼ਾਰਟ ਦੇ ਵਿੱਚ ਇਹ ਚੀਜ਼ਾਂ ਦੱਸਦਾ ਕਿ ਮੰਡੀ ਫੁੱਲ ਭਰੀ ਹੋਈ ਆ।
ਹਾਂ ਸਹੀ ਗੱਲ,
ਆਪਾਂ ਨੂੰ ਕੀ ਅਪੀਲ ਆ ਕਿ ਵਪਾਰੀ ਜ਼ਿਆਦਾ ਜ਼ਿਆਦਾ ਆਓ, ਆਊਟ ਆਫ ਸਟੇਟ ਵਿੱਚੋਂ ਵਪਾਰੀ ਜੋ ਆਊਗਾ, ਜੋ ਆਊਟ ਆਫ ਸਟੇਟਾਂ ਦੇ ਵਿੱਚੋਂ ਵਪਾਰੀ ਆਊਗਾ,
ਠੀਕ ਹੈ। ਹਾਂ
ਉਹ ਪਹਿਲਾਂ ਲੁਧਿਆਣੇ ਆਵੇ।
ਹਾਂ
ਆਪਣੇ ਬਹੁਤ ਵੱਡਾ ਵਾ ਜਿਹੜਾ ਆਪਣੇ ਰੇਲਵੇ ਸਟੇਸ਼ਨ ਬਣਿਆ ਹੋਇਆ, ਬਾਰਾਂ ਤੇਰਾਂ ਕਿਲੋਮੀਟਰ ਇੱਥੋਂ।
ਮੁੱਲਾਪੁਰ ਲੁਧਿਆਣੇ ਤੋਂ ਕਿੰਨੀ ਦੂਰ ਹੋਊ? ਠੀਕ ਹੈ।
ਉੱਥੋਂ ਸਿੱਧਾ ਹੀ ਆਟੋ ਲੈ ਲਵੇ, ਬੱਸ ਲੈ ਲਵੇ, ਸਿੱਧਾ ਮੁੱਲਾਪੁਰ ਦੀ ਆਮ ਮਿਲਦੀਆਂ।
ਹਾਂ
ਔਰ ਜਿਹਨੇ ਬਾਏ ਏਅਰ ਆਉਣਾ ਵਾ, ਚੰਡੀਗੜ੍ਹ ਆਵੇ, ਚੰਡੀਗੜ੍ਹ ਇੱਥੋਂ ਸਵਾ ਕੁ ਸੌ ਕਿਲੋਮੀਟਰ ਆ, ਚੰਡੀਗੜ੍ਹ ਆ ਕੇ ਇੱਥੇ ਆ ਜਾਵੇ ਮੁੱਲਾਪੁਰ।
ਹਾਂ ਅੱਛਾ ठीक है।
और ये मंडी का फ़ायदा उठाओ। जो अदर स्टेट वालों को जितने बंदे हैं उनको गुजारिश है कि मुल्लापुर मंडी का ज़्यादा से ज़्यादा फ़ायदा उठाओ।
हम्म हाँ
माशाल्लाह जो क्वालिटी का माल, जिसको टॉप बीटल का बोलते हैं, आज पूरी इंडिया के अंदर मशहूर है, वर्ल्ड के अंदर भी मशहूर है, वो ज़्यादा से ज़्यादा यानी कि माल यहाँ से ख़रीदो।
हाँ
जो आउट ऑफ स्टेट व्यापारी है, बेंगलोर से है, यहाँ रहने का, खाने पीने का, जानवरों को रखने का फुल इंतजाम है,
ठीक है। अगर पाँच दस दिन कोई रुकना चाहे
कोई दिक्कत नहीं। अपने पास रुके, अपने फार्म पे रुके, कोई दिक्कत नहीं, लेके भी दे देंगे।
माल भी लेके दे रहे होगे आप?
अभी बेंगलोर की पार्टी है, दो सौ नग उनको देने लेकर हमने।
ਠੀਕ ਹੈ।
हाँ जी।
ਸੋ ਭਾਈ ਇਹ ਸੀ ਮੰਡੀ ਦਾ ਟੂਰ, ਬੜਾ ਕੁਝ ਦਿਖਾਇਆ।
ਸਮਾਂ ਘੱਟ ਤੇ ਹੋਣ ਕਰਕੇ ਅਸੀਂ ਤੁਹਾਨੂੰ ਪ੍ਰੋਪਰ ਵੀ ਨਹੀਂ ਦਿਖਾ ਸਕੇ, ਪਰ ਸ਼ਾਰਟ ਦੇ ਵਿੱਚ ਆਪਾਂ ਤੁਹਾਨੂੰ ਕਾਫੀ ਕੁਝ ਦਿਖਾ ਦਾਂਗੇ। ਤੁਸੀਂ ਵੀਡੀਓ ਕਿਵੇਂ ਲੱਗੀ ਤੁਹਾਨੂੰ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੁੱਲਾਪੁਰ ਹਰ ਬੱਕਰੀ ਮੰਡੀ ਲੱਗਦੀ ਹੈ ਜਿਹੜੀ ਸ਼ਨੀਵਾਰ ਨੂੰ ਲੱਗਦੀ ਹੈ। ਸ਼ਨੀਵਾਰ ਨੂੰ ਹੁੰਮ ਹੁਮਾ ਕੇ ਪਹੁੰਚਿਆ ਕਰੋ। ਲੰਗਰ ਚਾਹ ਪਾਣੀ ਦਾ ਫੁੱਲ ਪ੍ਰਬੰਧ ਹੁੰਦਾ, ਕਿਸੇ ਕ- ਪੱਖ ਤੋਂ ਕੋਈ ਘਾਟ ਨਹੀਂ। ਛਾਂ ਦਾ ਪੂਰਾ ਪ੍ਰਬੰਧ ਹੁੰਦਾਗਾ। ਗੱਡੀਆਂ ਤੁਸੀਂ ਦੇਖ ਲਈਆਂ ਵੀ ਕਿੰਨੀਆਂ ਕੁ ਆਈਆਂ ਹੋਈਆਂ ਨੇਗੀਆਂ। ਬਾਕੀ ਤੁਸੀਂ ਵੱਧ ਤੋਂ ਵੱਧ ਮਾਲ ਖਰੀਦਣ ਤੇ ਵੇਚਣ ਦੇ ਲਈ ਪਹੁੰਚੋ। ਸੋਹਣੇ ਸੋਹਣੇ ਨਗ, ਸੋਹਣੇ ਸੋਹਣੇ ਬੱਕਰੇ ਤੇ ਬੱਕਰੀਆਂ। ਠੀਕ ਹੈ ਬਾਈ ਜੀ, ਧੰਨਵਾਦ।
हाँ भाई।